ਸੋ ਤੁਸੀਂ ਦੇਖ ਰਹੇ ਹੋ ਮਾਤਾ ਸੀਤਲਾ ਮੰਦਿਰ ਜੋ ਕਿ ਕੁਰਾਲੀ ਵਿੱਚ ਸਾਲਾਨਾ ਮੇਲਾ ਚੱਲ ਰਿਹਾ, ਉਹਦੀ ਤਸਵੀਰਾਂ ਤੁਹਾਨੂੰ ਆਪਾਂ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਤਕਰੀਬਨ ਛੇ ਸਾਢੇ ਛੇ ਟਾਈਮ ਹੈ ਸ਼ਾਮ ਦਾ। ਕਾਫੀ ਜ਼ਿਆਦਾ ਮੇਲਾ ਭਰਿਆ ਹੋਇਆ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਤਕਰੀਬਨ ਤਕਰੀਬਨ ਜੋ ਕਿ ਬੰਦੇ ਆਪਣਾ ਘਰ ਦਾ ਕੰਮ ਕੰਮ ਕਾਰ ਨਿਬੇੜ ਕੇ, ਜੋ ਕਿ ਕੋਈ ਬੰਦਾ ਕਿਸੇ ਕੰਪਨੀ ਜੋਬ ਕਰਦਾ, ਕੋਈ ਵੀ ਕਿਤੇ ਬਾਹਰ ਗਿਆ ਹੋਇਆ, ਇਸ ਵਕਤ ਸ਼ਾਮ ਨੂੰ ਆਪਣੇ ਸਾਰੇ ਕੰਮ ਕਾਰ ਨਿਬੇੜ ਕੇ ਇਸ ਵਕਤ ਮੇਲੇ ਵਿੱਚ ਪਹੁੰਚੇ। ਤੁਸੀਂ ਦੇਖ ਰਹੇ ਹੋ ਕੁਰਾਲੀ ਸ਼ੀਤਲਾ ਮਾਤਾ ਦਾ ਮੇਲਾ ਜੋ ਸਾਲਾਨਾ ਮੇਲਾ ਚੱਲ ਰਿਹਾ ਹੈ, ਉਹਦੀਆਂ ਤਸਵੀਰਾਂ। ਅਤੇ ਤੁਹਾਡੀ ਆਪਾਂ ਕਿਸੇ ਨਾਲ ਗੱਲਬਾਤ ਵੀ ਕਰਵਾਵਾਂਗੇ। ਆਜੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਵੀਰ?
ਹਾਂਜੀ, ਆਪਣਾ ਸ਼ੁਭ ਨਾਮ ਜੀ?
ਮਨਜੀਤ ਸਿੰਘ।
ਕਿੱਥੋਂ ਆਏ ਜੀ?
ਇਹ ਅਸੀਂ ਆਏ ਸਿੰਬਲ ਰਤਨਗੜ੍ਹ ਤੋਂ।
ਆ ਜਿਹੜਾ ਸਾਲਾਨਾ ਮੇਲਾ ਭਰਿਆ, ਇਹ ਕਾਹਤੋਂ ਭਰਿਆ, ਕੋਈ ਦੱਸੋਗੇ?
ਇਹ ਕਈ ਬ- ਕਈ ਬਹੁਤ ਅਰਸੇ ਤੋਂ ਭਰ ਰਿਹਾ ਹੈ ਜੀ ਕੁਰਾਲੀ ਸ਼ਹਿਰ 'ਚ ਮਾਤਾ ਮਾਤਾ ਰਾਣੀ ਦੇ ਸੰਬੰਧ ਵਿੱਚ। ਜਿਹੜੀ ਜੋ ਸੰਗਤ ਆਉਂਦੀ ਹੈ, ਇਹ ਮਤਲਬ ਆਏ ਸਾਲ ਦੋ ਮੇਲੇ ਲਗਾਏ ਜਾਂਦੇ ਨੇ ਮਾਤਾ ਰਾਣੀ ਦੇ, ਹਰ ਵੀਰ ਆਏ ਦੋ ਵੀਰਵਾਰਾਂ ਨੂੰ। ਇਹ ਪਹਿਲਾ ਵੀਰਵਾਰ ਹੈ ਜੋ ਕਿ ਉਰੇ ਬਹੁਤ ਸੱਭਿਆਚਾਰਕ ਪ੍ਰੋਗਰਾਮ ਲੱਗਿਆ ਹੋਇਆ ਹੈ, ਜੋ ਕਿ ਉਹ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਬਹੁਤ ਚੰਡੋਲ ਅਤੇ ਹੋਰ ਵੀ ਬਹੁਤ ਸੰਗਤਾਂ ਉਰੇ ਆਈਆਂ ਹੋਈਆਂ ਨੇ, ਮੇਲੇ ਰੌਣਕ ਵਧਾ ਰਹੇ ਨੇ। ਅਤੇ ਬਾਈ ਸਾਡੇ, ਤੁਹਾਡਾ ਕੀ ਨਾਂ ਹੈ?
ਇੰਦਰੀ।
ਇਹ ਇੰਦਰਜੀਤ ਬਾਈ ਪੱਤਰਕਾਰ ਸਾਹਿਬ ਸਾਡੇ, ਇਹਨਾਂ ਦਾ ਵੀ ਬਹੁਤ ਸਹਿਯੋਗ ਮਿਲ ਰਿਹਾ ਸਾਨੂੰ ਵੀ, ਜੋ ਮੇਲੇ ਦੀ ਵਧਾਈ ਪੱਤਰ ਮੋਮੈਂਟੋ ਜੋ ਮਿਲਿਆ ਹੈ, ਉਹਨਾਂ ਦੀ ਬਹੁਤ ਸੁਭਚਿੱਤਾ ਦੇ ਨਾਲ ਬਹੁਤ ਮੇਲੇ ਦਾ ਰੌਣਕ ਵਧਾਈ ਹੈ। ਅੱਛਾ ਮਹਾਰਾਜ ਬਾਈ ਲੋ ਜੀ ਅਮਰਜੀਤ ਸਿੰਘ ਜੀ, ਔਰ ਤੁਸੀਂ ਨਾਲ ਤੁਸੀਂ ਗੱਲਬਾਤ ਕਰੋ।
ਤੇ ਤੁਹਾਨੂੰ ਆਪਾਂ ਪਲ ਪਲ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਆਪਾਂ ਹੋਰ ਵੀ ਤੁਹਾਡੀ ਆਪਾਂ ਗੱਲਬਾਤ ਕਰਵਾਵਾਂ ਕਰਵਾਵਾਂਗੇ ਬੰਦੇ ਜੋ ਵੀ ਉਰੇ ਮੇਲਾ ਦੇਖਣ ਆਏ ਹੋਏ ਉਹਨਾਂ ਨਾਲ, ਕਿਉਂਕਿ ਇਹ ਮੇਲਾ ਤਕਰੀਬਨ ਕਾਫੀ ਅਰਸਿਆਂ ਤੋਂ, ਜਿਹਦਾ ਕਿ ਪਤਾ ਹੀ ਨਹੀਂ ਹੈ ਕਦ ਤੋਂ ਚੱਲ ਰਿਹਾ ਹੈ, ਪ੍ਰਾਚੀਨ ਮੇਲਾ ਹੈ, ਜਿਸ ਨੂੰ ਕਿ ਜੋ ਕਿ ਸੌ ਸੌ ਸਾਲ ਦੇ ਬਜ਼ੁਰਗ ਬੰਦੇ ਬਜ਼ੁਰਗ ਉਹਨਾਂ ਤੋਂ ਵੀ ਪਹਿਲਾਂ ਦਾ ਮੇਲਾ ਚੱਲ ਰਿਹਾ ਹੈ। ਇਹ ਹੋਲੀ ਤੋਂ ਬਾਅਦ ਜਿਹੜਾ ਕਿ ਜਿਹੜਾ ਵੀਰਵਾਰ ਆਉਂਦਾ ਹੈ, ਚਾਰ ਵੀਰਵਾਰ ਮੇਲਾ ਭਰ ਭਰਦਾ ਹੈ। ਤਕਰੀਬਨ ਪਹਿਲੇ ਦੋ ਵੀਰਵਾਰ ਮੇਲਾ ਪੂਰਾ ਸੰਗਤਾਂ ਦਾ ਕਾਫੀ ਇਕੱਠ ਇਕੱਠ ਹੁੰਦਾ ਹੈ ਤੇ ਅਗਲੇ ਦੋ ਵੀਰਵਾਰ ਜੋ ਕਿ ਮੇਲਾ ਭਰਦਾ ਹੈ, ਉਹ ਤਕਰੀਬਨ ਜੋ ਕਿ ਲੋਕਲ ਬੰਦੇ ਹੈ ਉਹੀ ਭਰਦੇ ਨੇ। ਤੁਹਾਡੀ ਆਪਾਂ ਗੱਲਬਾਤ ਕਰਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਜੀ?
ਆਪਾਂ ਇੱਥੋਂ ਹੀ ਆ ਜੀ, ਬਨ ਮਾਜਰਾ।
ਜਿਹੜਾ ਮੇਲਾ ਭਰਿਆ ਇਹ ਕਦੋਂ ਤੋਂ ਸ਼ੁਰੂ ਹੋਇਆ, ਤੁਹਾਨੂੰ ਪਤਾ ਕੁਛ ਇਹਦੇ ਬਾਰੇ?
ਹਾਂਜੀ। ਨਾ ਵੀਰ, ਅਸੀਂ ਅੱਜ ਹੀ ਆਏ ਆਂਗੇ, ਅੱਜ ਤੋਂ ਹੀ ਹੋਇਆ ਵੈਸੇ ਤਾਂ ਸ਼ੁਰੂ।
ਨਹੀਂ, ਇਹ ਸਾਲਾਨਾ ਮੇਲਾ ਚੱਲ ਰਿਹਾ ਮਾਤਾ ਦਾ।
ਨਾ ਭਰਾ, ਮੈਂ ਇੱਥੋਂ ਦੂਰੋਂ ਆਇਆ ਸੀ, ਮੋਗੇ ਵਾਲੀ ਸਾਈਡ ਤੋਂ ਆਇਆ ਇੱਥੇ, ਤੇ ਇੱਥੇ ਤਾਂ ਪਹਿਲੀ ਵਾਰ ਆਇਆ ਤੇ ਬਸ ਇੰਜੋਏ ਕਰ ਰਹੇ ਹਾਂ।
ਠੀਕ ਹੈ ਜੀ। ਕਿੱਦਾਂ ਰਿਹਾ ਮੇਲੇ 'ਚ?
ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਬ- ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਆ ਇੱਥੇ ਤੇ ਵਧੀਆ ਇੰਜੋਏ ਕਰ ਰਹੇ ਹਾਂ।
ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਗੁਰ- ਅ, ਮਾਤਾ ਸ਼ੀਤਲਾ ਮਾਤਾ ਦੇ ਮੇਲੇ ਦੀਆਂ ਤੇ ਕਾਫੀ ਦੂਰ ਦੂਰ ਤੋਂ ਸੰਗਤਾਂ ਆ ਕੇ ਇਸ ਮੇਲੇ ਇਸ ਮੇਲੇ ਵਿੱਚ ਆਪਣੀ ਸ਼ਿਕਸ਼ ਹਾਜ਼ਰੀ ਭਰਦੀਆਂ ਹੋਈਆਂ ਤੇ ਤੁਹਾਡੀ ਆਪਾਂ ਅੱਗੇ ਵੀ ਗੱਲਬਾਤ ਕਰਾਵਾਂਗੇ। ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਣਾ ਸ਼ੁਭ ਨਾਮ?
ਠੀਕ ਆ ਜੀ। ਬਲਜਿੰਦਰ ਸਿੰਘ ਆ ਜੀ, ਸਿੰਘਪੁਰੇ ਤੋਂ ਜੀ।
ਕਿੱਥੋਂ ਆਏ ਜੀ? ਇਹ ਮੇਲੇ ਬਾਰੇ ਕਿਆ ਕਹਿਣਾ ਚਾਹੋਗੇ?
ਹਾਂਜੀ, ਮੇਲਾ ਵਧੀਆ ਜੀ, ਹਰ ਸਾਲ ਦੀ ਤਰ੍ਹਾਂ ਵਧੀਆ ਭਰਦਾ।
ਮੇਲੇ ਇਹ ਕਾਹਤੋਂ ਭਰਿਆ ਮੇਲਾ, ਮੈਂ ਦੱਸੋ ਕੁਛ, ਕਿੰਨੇ ਕਿੰਨੇ ਸਾਲ ਹੋ ਗਏ ਹੋਣਗੇ?
ਜਦ ਤੋਂ ਜਦ ਤੋਂ ਸੋਝੀ ਸੰਭਲੀ ਅਸੀਂ।
ਤਕਰੀਬਨ ਸੌ ਸਾਲ ਦੇ ਪਲੱਸ ਹੋ ਗਿਆ ਹੋਊਗਾ, ਜ਼ਿਆਦਾ ਜੀ?
ਨਹੀਂ ਨਹੀਂ ਨਹੀਂ, ਸੱਠ ਹੋਏ ਆ।
ਨਹੀਂ ਨਹੀਂ, ਮੇਲਾ ਭਰਦੇ ਨੂੰ ਜੀ।
ਮੇਲਾ ਭਰਦੇ ਤਾਂ ਪਤਾ ਨਹੀਂ ਬਜ਼ੁਰਗਾਂ ਦੇ ਟਾਈਮ ਦਾ ਭਰਦਾ।
ਠੀਕ ਹੈ ਜੀ। ਕਿਆ ਕਹਿਣਾ ਚਾਹੋਗੇ ਸੰਗਤ ਨੂੰ ਜਿਹੜੀ ਮੇਲਾ ਦੇਖਣ ਆਉਂਦੀ ਆ ਇਹਨਾਂ ਬਾਰੇ ਕੋਈ ਕਿਆ ਕਹਿਣਾ ਚਾਹੋਗੇ?
ਹੋਈ ਕਿ ਨਹੀਂ? ਹਾਂਜੀ ਹਾਂਜੀ, ਬਸ ਬੱਚੇ ਦੇਖਣ ਆਏ ਮੇਲਾ, ਨਾਲ ਆ ਗਏ ਨਾ ਤੇ ਕਹਿੰਦੇ ਡੈਡੀ ਮੇਲਾ ਲਗਾ ਕੇ ਲਿਆ।
ਹਾਂਜੀ, ਠੀਕ ਹੈ। ਹਾਂਜੀ, ਕਿੱਦਾਂ ਲੱਗਾ ਮੇਲਾ?
ਵਧੀਆ ਜੀ।
ਇਹ ਮੇਲੇ ਕਿਆ ਕਿਆ ਲਿਆ? ਮੇਲੇ ਕਿਆ ਲਿਆ ਲਿਆ ਕੁਝ ਕਾ?
ਨਹੀਂ ਲਿੱਤਾ ਨਹੀਂ।
ਹਾਂ, ਚੂੜੇ ਲੈ ਕੇ ਨਹੀਂ ਲੈ ਜੇ?
ਲੈਣੇ ਆ ਜੀ।
ਥੋੜਾ ਜਿਹਾ ਕੋਈ ਨਾ।
ਆਪ ਆਪ ਘੱਟ ਵੱਧ ਕਰੀ ਚੱਲੂਗੇ।
ਹਾਂ ਹਾਂ,
ਸਟਾਰਟ ਹੈ।
ਬਸ ਚੱਲਿਆ ਕੋਈ ਨਾ। ਮੋਰਿੰਡਾ ਰੋਡ ਤੇ ਸਥਿਤ ਹੈ ਸਾਲਾਨਾ ਮੇਲੇ ਦੀ ਤਸਵੀਰਾਂ।
ਆ ਨਿਆਣੇ ਖੜੇ ਜਿਵੇਂ ਨਿਆਣੇ।
ਉਹ ਉਹ ਬਾਈਆਂ ਕੋਲ ਹੋਇਆ ਖੜੇ, ਉਹਨਾਂ ਕੋਲ ਹੋਇਆ। ਬੰਦ ਬੰਦ ਕਰ ਲੈਣਾ, ਬੰਦ ਕਰ ਲੈ ਕੋਈ ਨਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂ, ਆਪਣਾ ਸ਼ੁਭ ਨਾਮ ਜੀ?
ਜਗਦੇਵ ਸਿੰਘ, ਪੱਤਰਕਾਰ, ਕੁਰਾਲੀ।
ਹਾਂਜੀ, ਇਹ ਮੇਲੇ ਬਾਰੇ ਕਿਆ ਕਹਿਣਾ ਚਾਹੋਗੇ?
ਮੇਲਾ ਸਦੀਆਂ ਬਾਅਦ ਪੁਰਾਣਾ ਮੇਲਾ ਹੈ, ਬਹੁਤ ਖੂਬ ਮੇਲਾ ਭਰਿਆ। ਇੱਕ ਅਗਲੇ ਵੀਰਵਾਰ ਨੂੰ ਮੇਲਾ ਭਰੂਗਾ। ਤੁਸੀਂ ਦੇਖ ਸਕਦੇ ਹੋ, ਬੱਚਿਆਂ ਨੇ ਬਹੁਤ ਆਨੰਦ ਮਾਣਿਆ।
ਤਕਰੀਬਨ ਜਿਹੜਾ ਮੇਲਾ ਭਰ ਰਿਹਾ ਹੈ, ਕਿੰਨੀ ਦੇਰ ਤੋਂ ਭਰ ਰਿਹਾ, ਕੁਛ ਆਈਡੀਆ ਕਿੰਨੇ ਸਾਲ ਹੋ ਗਏ?
ਪਤਾ ਨਹੀਂ, ਬਜ਼ੁਰਗਾਂ ਦੇ ਟਾਈਮ ਦਾ ਭਰਦਾ ਆ ਰਿਹਾ।
ਕਮ ਸਮ ਸਮਾਂ ਫਿਰ ਵੀ ਸੌ ਸਾਲ।
ਸਮਾਂ ਕੋਈ ਸੌ ਸਾਲ ਤੋਂ ਪਹਿਲਾਂ ਦਾ ਹੋਣਾ ਬਜ਼ੁਰਗਾਂ ਦੇ। ਇੱਦਾਂ ਛੋਟੇ ਛੋਟੇ ਹੁੰਦੇ ਤੇ ਮੇਲਾ ਦੇਖਣ।
ਇਹ ਜਿਹੜੀ ਇਹ ਮੇਲਾ ਦੇਖਣ ਸੰਗਤ ਆਉਂਦੀ ਹੈ, ਕਿੱਥੋਂ ਆਉਂਦੀ ਆ? ਕੁਰਾਲੀ ਤੋਂ ਬਾਹਰੋਂ ਵੀ ਕਿਤੋਂ?
ਬਾਹਰੋਂ ਤੇ ਪੰਜਾਬ ਤੇ ਹਰਿਆਣੇ ਤੇ ਹਿਮਾਚਲ ਤੇ ਸਾਰੇ ਪਾਸੇ ਤੇ ਉਰੇ ਸੰਗਤ ਆਉਂਦੀ ਹੈ ਮੇਲਾ ਦੇਖਣ।
ਕੀ ਕਹਿਣਾ ਚਾਹੋਗੇ ਸੰਗਤਾਂ ਜਿਹੜੀਆਂ ਆਉਂਦੀਆਂ?
ਸੰਗਤਾਂ ਨੂੰ ਜੀ ਆਇਆਂ ਕੁਰਾਲੀ 'ਚ ਆਉਣ ਤੇ, ਮੇਲੇ ਤੇ ਪਹੁੰਚਣ ਤੇ ਸੰਗਤਾਂ ਨੂੰ। ਖੂਬ ਮੇਲਾ ਭਰਿਆ ਆਪਣਾ।
ਹੋਰ?
ਧੰਨਵਾਦ ਜੀ।
ਸਾਰੇ ਆਹ ਬੋਲੂ, ਆਹ ਬੋਲੂ ਵੀਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ?
ਮੇਰਾ ਨਾਮ ਹੈ ਜੀ ਰਮਨਜੋਤ ਸਿੰਘ, ਪਿੰਡ ਚਟੌਲੀ।
ਅੱਛਾ,
ਅਸੀਂ ਸ਼ਹਿਰ ਕੁਰਾਲੀ ਮੇਲਾ ਦੇਖਣ ਆਏ ਵੇ ਵੀਰ।
ਕਿੱਦਾਂ ਕਿੱਦਾਂ ਲੱਗ ਰਿਹਾ?
ਮੇਲਾ ਬਹੁਤ ਵਧੀਆ ਜੀ। ਸਵੇਰ ਦੇ ਆਏ ਵੇ, ਭੁੱਖੇ ਭਾਣੇ ਤਾਂ ਮਰ ਗਏ, ਪਰ
ਹਾਂ,
ਨਜ਼ਾਰਾ ਪੂਰਾ ਆ ਰਿਹਾ ਜੀ।
ਲੰਗਰ ਤਾਂ ਖਾ ਨਹੀਂ ਹੋਇਆ। ਨਜ਼ਾਰਾ ਪੂਰਾ ਆ ਰਿਹਾ ਜੀ। ਧੁੱਪ ਸਵੇਰੇ ਹੈਗੀ ਸੀ ਬਹੁਤ, ਜਲ ਗਏ ਧੁੱਪ 'ਚ ਅਸੀਂ, ਪਰ ਹੁਣ ਸ਼ਾਮ ਹੋ ਗਈ, ਹੁਣ ਮੇਲਾ ਵਧੀਆ ਲੱਗ ਰਿਹਾ।
ਥੋੜ੍ਹਾ ਜਿਹਾ ਕਾਲੇ ਵੀ ਹੋ ਗਿਆ, ਪਰ ਨਜ਼ਾਰਾ ਪੂਰਾ ਆ ਰਿਹਾ ਜੀ। ਸਾਰੇ ਜਿੰਨੇ ਵੀ ਵੀਰ ਭਰਾ ਦੇਖ ਰਹੇ ਲਾਈਵ ਨੂੰ, ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਕਰੋ, ਫੋਲੋ ਕਰੋ ਵੀਰ ਜੀ ਨੂੰ, ਵੱਧ ਤੋਂ ਵੱਧ ਕਰੋ ਜੀ, ਬਾਈ ਨੂੰ ਵਾਇਰਲ ਕਰ ਦਿਓ ਜੀ, ਸਬਸਕ੍ਰਾਈਬ ਕਰੋ ਜੀ ਇਹਨਾਂ ਚੈਨਲ ਨੂੰ ਜੀ।
ਸਬਸਕ੍ਰਾਈਬ ਕਰੋ। ਧੰਨਵਾਦ।
ਤੁਸੀਂ ਦੇਖ ਰਹੇ ਹੋ ਕੁਰਾਲੀ ਬਾਜ਼ਾਰ, ਜੋ ਕਿ ਸ਼ੀਤਲਾ ਮਾਤਾ ਦਾ ਮੇਲੇ ਨਾਲ ਪੂਰਾ ਭਰਿਆ ਹੋਇਆ। ਇਸ ਵਕਤ ਤਕਰੀਬਨ ਸੱਤ ਵੱਜਣ ਵਾਲੇ ਹੈ। ਸੰਗਤਾਂ ਹੁਣ ਵੀ ਮੱਥਾ ਟੇਕਣ ਵਾਸਤੇ ਸ਼ੀਤਲਾ ਮਾਤਾ ਦੇ ਮੰਦਿਰ ਆਉਂਦੀਆਂ ਹੋਈਆਂ। ਤਕਰੀਬਨ ਇਹ ਮੇਲਾ ਰਾਤ ਨੂੰ ਨੌ ਦਸ ਵਜੇ ਤੱਕ ਇਸ ਇਸੇ ਤਰ੍ਹਾਂ ਹੀ ਭਰੇਗਾ, ਕਿਉਂਕਿ ਸੰਗਤਾਂ ਜੋ ਕਿ ਦੂਰ ਦੁਰਾਡੇ ਤੋਂ ਆਪਣੇ ਕੰਮ ਕਾਰ ਨਿਬੇੜ ਕੇ, ਜੋ ਕਿ ਕਿਤੇ ਕੋਈ ਕਿਤੇ ਕਿਤੇ ਜੋਬ ਕਰ ਰਿਹਾ, ਉਹ ਆਪਣੇ ਕੰਮਾਂ ਕਾਰਾਂ ਤੋਂ ਛੁੱਟੀਆਂ ਕਰਕੇ ਸ਼ਾਮ ਨੂੰ ਮੇਲਾ ਦੇਖਣ ਅਤੇ ਮਾਤਾ ਸ਼ੀਤਲਾ ਮਾਤਾ ਦੇ ਮੰਦਿਰ ਮੱਥਾ ਟੇਕਣ ਵਾਸਤੇ ਆਉਂਦੀਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ
ਹਰਪ੍ਰੀਤ।
ਸ਼ੀਤਲਾ ਮਾਤਾ ਦੇ ਮੰਦਿਰਾਂ ਦੀਆਂ। ਅਲੱਗ-ਅਲੱਗ ਕਿਸਮ ਦੀਆਂ ਦੁਕਾਨਾਂ, ਜਿਵੇਂ ਕੋਈ ਕੱਪੜਾ, ਭਾਂਡੇ ਅਤੇ ਨਿਆਣਿਆਂ ਵਾਸਤੇ ਖੇਲ ਖਿਡੌਣੇ ਅਤੇ ਕੱਪੜਿਆਂ ਦੀ ਸੇਲਾਂ ਵੀ ਲੱਗੀਆਂ ਹੋਈਆਂ। ਸੋ ਤੁਸੀਂ ਦੇਖ ਰਹੇ ਹੋ ਸ਼ੀਤਲਾ ਮਾਤਾ ਮੰਦਿਰ ਮੇਲੇ ਦੀਆਂ ਲਾਈਵ ਤਸਵੀਰਾਂ, ਜਿੱਥੇ ਕਿ ਦੁਕਾਨਾਂ ਲੱਗੀਆਂ ਹੋਈਆਂ। ਦੇਰ ਰਾਤ ਤੱਕ ਇਹ ਮੇਲਾ ਚੱਲੇਗਾ। ਸੰਗਤਾਂ ਦਾ ਕਾਫੀ ਜ਼ਿਆਦਾ ਇਕੱਠ, ਅਤੇ ਤੁਹਾਡੀ ਆਪਾਂ ਗੱਲਬਾਤ ਵੀ ਕਰਵਾਵਾਂਗੇ ਜੋ ਕਿ ਦੁਕਾਨਦਾਰ ਵੀਰ ਨੇ, ਜੋ ਕਿ ਆਪਣੀਆਂ ਦੁਕਾਨਾਂ ਲਾਈ ਬੈਠੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਸ਼ੁਭ ਨਾਮ?
ਸ਼ੁਭ ਨਾਮ ਰਜਿੰਦਰ ਕੁਮਾਰ ਜੀ।
ਇਹ ਕਿਆ ਕਹਿਣਾ ਚਾਹੋਗੇ ਮੇਲੇ ਬਾਰੇ?
ਇਹ ਮੇਲੇ ਵਾਸਤੇ ਸਾਲ ਬਾਅਦ ਤੇ ਮੇਲਾ ਆਉਂਦਾ ਮਾਤਾ ਦਾ, ਸ਼ੀਤਲਾ ਮਾਤਾ ਦਾ। ਇਹ ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਆਪਣਾ ਇਹ ਚਾਰ ਮੇਲੇ ਭਰਦੇ, ਦੋ ਮੇਲੇ ਤਾਂ ਬਾਜ਼ਾਰ ਦੇ ਵਿੱਚ ਭਰੇ ਜਾਂਦੇ ਹੈ ਅਤੇ ਦੋ ਮੇਲੇ ਮਾਤਾ ਦੇ ਮਨ ਥਾਨ ਮੂਹਰੇ ਭਰੇ ਜਾਂਦੇ ਆ। ਦੂਰ ਦੂਰ ਤੋਂ ਦੁਨੀਆ ਆਉਂਦੀ ਹੈ, ਸੰਗਤ ਆਉਂਦੀ ਹੈ, ਆਪਣਾ ਬਹੁਤ ਮਨ ਪਰਚਾਵਾ ਹੁੰਦਾ, ਬਹੁਤ ਵਧੀਆ ਲੱਗਦਾ ਹੈ, ਮਤਲਬ ਕਿ ਆਪਣਾ ਦੁਕਾਨਦਾਰਾਂ ਨੂੰ ਵੀ ਬਹੁਤ ਉਤਸ਼ਾਹ ਮਿਲਦਾ ਹੈ।
ਇਹਦਾ ਮੇਲਾ ਆਪਾਂ ਉਰੇ ਭਰਦਾ ਕੁਰਾਲੀ 'ਚ ਕਿੰਨੀ ਦੇਰ ਤੋਂ ਭਰ ਰਿਹਾ ਹੈ?
ਇਹ ਤਾਂ ਵੀਰ ਜੀ ਮਤਲਬ ਕਿ ਸਾਡੇ ਸਿਆਣਿਆਂ ਤੋਂ ਵੀ ਪਹਿਲਾਂ ਤਾਂ ਭਰਦਾ ਆ ਰਿਹਾ ਜੀ। ਇਹ ਤਾਂ ਮਤਲਬ ਕਿ ਪ੍ਰਾਚੀਨ ਮੰਦਰ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਤਾਂ ਮਤਲਬ ਕਿ ਅਸੀਂ ਮਤਲਬ ਕਿ ਪੰਤਾਲੀ ਸਾਲ ਹੋ ਗਏ ਸਾਨੂੰ ਉਰੇ ਦੇਖਦਿਆਂ ਨੂੰ, ਮਤਲਬ ਕਿ ਇਸ ਤਰ੍ਹਾਂ ਹੀ ਮਤਲਬ ਕਿ ਆਪਣਾ ਬਹੁਤ ਵਧੀਆ ਮਾਤਾ ਦਾ ਆਸ਼ੀਰਵਾਦ ਹੈ, ਮਤਲਬ ਕਿ ਕਹਿਣ ਦਾ ਸਾਨੂੰ ਜੀ ਮਿਲ ਰਿਹਾ।
ਜਿਹੜੀਆਂ
ਆਉਣ ਵਾਲੀ ਸੰਗਤਾਂ ਨੂੰ ਕਿਆ ਕਹੋਗੇ ਜੀ?
ਆਉਣ ਵਾਲਿਆਂ ਮਤਲਬ ਕਿ ਪੀੜ੍ਹੀ ਨੂੰ ਤਾਂ ਐਂ ਹੈਗਾ, ਮਤਲਬ ਕਿ ਮਾਤਾ ਬਾਰੇ ਜਾਗਰਿਤ ਹੋਣਾ ਚਾਹੀਦਾ ਹੈ, ਠੀਕ ਹੈ ਕਿ ਨਹੀਂ? ਮਾਤਾ ਦਾ ਮੰਦਰ ਜਾਣਾ ਚਾਹੀਦਾ ਹੈ, ਮਤਲਬ ਕਿ ਆਪਣਾ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ। ਹਾਂਜੀ, ਠੀਕ ਹੈ ਜੀ, thank you ਜੀ, ਜੈ ਮਾਤਾ।
ਧੰਨਵਾਦ ਜੀ।